ਜਾਣਦੇ ਸਮਝਦੇ ਹਾਂ ਕਿ ਹੁਣ ਜੋ ਚੱਲ ਰਿਹਾ, ਜੋ ਅਕਾਲ ਤਖਤ ਸਾਹਿਬ ਹੈ, ਉਹ ਐਸਜੀਪੀਸੀ ਦੇ ਅਧੀਨ ਹੈ, ਐਸਜੀਪੀਸੀ ਦੇ ਕੰਟਰੋਲ ਹੇਠ ਹੈ, ਤੇ ਐਸਜੀਪੀਸੀ ਇੱਕ ਜਿਹੜੀ ਇੰਡੀਅਨ ਵੋਟ ਤੰਤਰ ਦੇ ਹੇਠਾਂ ਚੋਣਾਂ ਲੜਨ ਵਾਲੀ ਪਾਰਟੀ ਆ, ਉਹਦੇ ਅਧੀਨ ਹੈ।
ਜੀ।
ਤੇ ਉਹ ਅੱਗੇ ਉਹ ਹੁਣ ਸਭ ਨੂੰ ਸਪਸ਼ਟ ਹੈ ਕਿ ਉਹ ਗਾਹਾਂ ਉਹ ਇਕੱਲੀ ਪਾਰਟੀ ਤੱਕ ਦਾ ਮਸਲਾ ਨਹੀਂ, ਪਾਰਟੀ ਫਿਰ ਗਾਹਾਂ ਇੱਕ ਪਰਿਵਾਰ, ਪਰਿਵਾਰ 'ਚ ਵੀ ਉਹ ਕੁਛ ਬੰਦਿਆਂ ਕੋਲ, ਸੋ ਉਹ ਬੰਦੇ ਇੱਕ ਪਰਿਵਾਰ ਇਹ ਸਾਰੇ ਕਾਸੇ ਨੂੰ ਕੰਟਰੋਲ ਕਰ ਰਿਹਾ। ਜਿਹੜਾ ਅਕਾਲ ਤਖਤ ਹੈ, ਉਹ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰੀ ਦੇ ਮਾਲਕ, ਉਹਨਾਂ ਨੇ ਇਸ ਦੀ ਆਪ ਸਿਰਜਣਾ ਕੀਤੀ। ਸੋ ਉਹ ਕਿਸੇ ਦੁਨਿਆਵੀ ਤਖਤ, ਦੁਨਿਆਵੀ ਪ੍ਰਬੰਧ ਦੇ, ਦੁਨਿਆਵੀ ਕਾਨੂੰਨ ਕਾਨੂੰਨ ਦੇ ਅਧੀਨ ਨਹੀਂ ਹੋ ਸਕਦਾ। ਸੋ ਜਿਹੜਾ ਹੁਣ ਮੌਜੂਦਾ ਪ੍ਰਬੰਧ ਹੈ, ਇੱਕ ਦੁਨਿਆਵੀ ਇੰਡੀਅਨ ਵੋਟ ਤੰਤਰ ਦੇ ਢਾਂਚੇ ਦੇ ਅਧੀਨ ਕੰਟਰੋਲ ਹੇਠ ਹੈ, ਜਿਹਦੇ ਕਰਕੇ ਸਾਰੀਆਂ ਸਮੱਸਿਆਵਾਂ ਆ।
ਹੂੰ।
ਜਾਣਦੇ ਸਮਝਦੇ ਹਾਂ ਕਿ ਹੁਣ ਜੋ ਚੱਲ ਰਿਹਾ, ਜੋ ਅਕਾਲ ਤਖਤ ਸਾਹਿਬ ਹੈ, ਉਹ ਐਸਜੀਪੀਸੀ ਦੇ ਅਧੀਨ ਹੈ, ਐਸਜੀਪੀਸੀ ਦੇ ਕੰਟਰੋਲ ਹੇਠ ਹੈ, ਤੇ ਐਸਜੀਪੀਸੀ ਇੱਕ ਜਿਹੜੀ ਇੰਡੀਅਨ ਵੋਟ ਤੰਤਰ ਦੇ ਹੇਠਾਂ ਚੋਣਾਂ ਲੜਨ ਵਾਲੀ ਪਾਰਟੀ ਹੈ, ਉਹਦੇ ਅਧੀਨ ਹੈ।
ਜੀ।
ਤੇ ਉਹ ਅੱਗੇ ਉਹ ਹੁਣ ਸਭ ਨੂੰ ਸਪਸ਼ਟ ਹੈ ਕਿ ਉਹ ਗਾਹਾਂ ਉਹ ਇਕੱਲੀ ਪਾਰਟੀ ਤੱਕ ਦਾ ਮਸਲਾ ਨਹੀਂ, ਪਾਰਟੀ ਫਿਰ ਗਾਹਾਂ ਇੱਕ ਪਰਿਵਾਰ, ਪਰਿਵਾਰ 'ਚ ਵੀ ਕੁਛ ਬੰਦਿਆਂ ਕੋਲ, ਸੋ ਉਹ ਬੰਦੇ ਇੱਕ ਪਰਿਵਾਰ ਇਹ ਸਾਰੇ ਕਾਸੇ ਨੂੰ ਕੰਟਰੋਲ ਕਰ ਰਿਹਾ। ਜਿਹੜਾ ਅਕਾਲ ਤਖਤ ਹੈ, ਉਹ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰੀ ਦੇ ਮਾਲਕ, ਉਹਨਾਂ ਨੇ ਇਸ ਦੀ ਆਪ ਸਿਰਜਣਾ ਕੀਤੀ। ਸੋ ਉਹ ਕਿਸੇ ਦੁਨਿਆਵੀ ਤਖਤ, ਦੁਨਿਆਵੀ ਪ੍ਰਬੰਧ ਦੇ, ਦੁਨਿਆਵੀ ਕਾਨੂੰਨ ਕਾਨੂੰਨ ਦੇ ਅਧੀਨ ਨਹੀਂ ਹੋ ਸਕਦਾ। ਸੋ ਜਿਹੜਾ ਹੁਣ ਮੌਜੂਦਾ ਪ੍ਰਬੰਧ ਹੈ, ਇੱਕ ਦੁਨਿਆਵੀ ਇੰਡੀਅਨ ਵੋਟ ਤੰਤਰ ਦੇ ਢਾਂਚੇ ਦੇ ਅਧੀਨ ਕੰਟਰੋਲ ਹੇਠ ਹੈ, ਜਿਹਦੇ ਕਰਕੇ ਸਾਰੀਆਂ ਸਮੱਸਿਆਵਾਂ ਆ।
ਹੂੰ।